ਸਕਰੀਨ ਤੇ ਤੁਸੀਂ ਨੌਜਵਾਨਾਂ ਨੂੰ ਭੱਜਦੇ ਹੋਏ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਉਸ ਵਕਤ ਯਾਰ ਮਾਰ ਹੋਈ ਜਦੋਂ ਇੱਕ ਦੋਸਤ ਨੇ ਆਪਣੇ ਹੀ ਦੋਸਤ ਤੇ ਹਮਲਾ ਕਰ ਦਿੱਤਾ। ਜੇਕਰ ਤੁਸੀਂ ਵੀ ਅਜਿਹੇ ਦੋਸਤ ਬਣਾਉਂਦੇ ਹੋ ਤਾਂ ਅੱਜ ਹੀ ਅਜਿਹੇ ਦੋਸਤਾਂ ਤੋਂ ਛੁਡਵਾ ਲਓ ਪੈਂਡਾ। ਮਾਮਲਾ ਲੁਧਿਆਣਾ ਦੇ ਦਮੋਰੀਆ ਪੁਲ ਨੇੜੇ ਨਾਲੀ ਮੁਹੱਲੇ ਨੇੜੇ ਦਾ, ਜਿੱਥੇ ਇੱਕ ਨੌਜਵਾਨ ਦਾ ਕਤਲ ਹੋ ਗਿਆ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਮ੍ਰਿਤਕ ਦੇ ਪਰਿਵਾਰਕ ਨੂੰ ਸ਼ੱਕ ਸੀ ਕਿ ਉਸ ਦਾ ਕਤਲ ਜਿਨ੍ਹਾਂ ਨਾਲ ਉਹਨਾਂ ਦੀ ਪੁਰਾਣੀ ਦੁਸ਼ਮਣੀ ਚੱਲ ਰਹੀ ਹੈ, ਉਹਨਾਂ ਨੇ ਕੀਤਾ ਹੋਵੇਗਾ, ਪਰ ਜਦੋਂ ਪੁਲਿਸ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਕਾਤਲ ਉਸ ਦਾ ਦੋਸਤ ਹੀ ਨਿਕਲਿਆ। ਮ੍ਰਿਤਕ ਦੀ ਪਹਿਚਾਣ ਸਤਾਈ ਸਾਲ ਦੇ ਅਭਿਸ਼ੇਕ ਵਜੋਂ ਹੋਈ ਹੈ, ਜੋ ਕਿ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ।
ਮੇਰਾ ਮੁੰਡਾ ਹੈ ਜੀ।
ਤੁਹਾਡਾ ਮੁੰਡਾ ਜੀ?
ਹਾਂਜੀ।
ਅੱਛਾ, ਕੀ ਗੱਲਬਾਤ ਹੋਈ, ਤੁਹਾਨੂੰ ਪਤਾ ਲੱਗਿਆ ਕੁਛ?
ਕੁਛ ਨਹੀਂ, ਮੈਨੂੰ ਕਹਿੰਦਾ ਮੰਮੀ ਰੋਟੀ ਬਣਾਓ, ਮੈਂ ਰੋਟੀ ਬਣਾਉਣ ਲੱਗ ਗਈ ਤੇ ਬਾਹਰ ਨਿਕਲਿਆ ਮਾੜਾ ਜਿਹਾ ਤੇ ਪੰਜਾਂ ਦਸਾਂ ਮਿੰਟਾਂ ਬਾਅਦ ਮੈਨੂੰ ਚੀਕਾਂ ਦੀ ਆਵਾਜ਼ ਆਈ।
ਅੱਛਾ ਜੀ। ਹਾਂਜੀ। ਅੱਛਾ ਜੀ।
ਮੰਮੀ ਮੈਨੂੰ ਬਚਾ ਲਓ, ਬਚਾ ਲਓ।
ਅੱਛਾ ਜੀ।
ਜਦ ਦੇਖਿਆ ਮੈਂ ਬਾਹਰ, ਮੇਰਾ ਮੁੰਡਾ ਗਲੀ 'ਚ ਮਾਰ ਕੇ ਗਿਰਿਆ ਹੋਇਆ ਸੀਗਾ।
ਅੱਛਾ ਜੀ, ਕੀ ਕੰਮ ਕਰਦਾ ਸੀਗਾ ਜੀ?
ਕੰਮ ਇੱਥੇ ਪ੍ਰਾਈਵੇਟ ਹੀ ਕਰਦਾ ਸੀ।
ਅੱਛਾ ਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਹੈਂ?
ਕਿੰਨੀ ਉਮਰ ਸੀ?
ਸਤਾਈ ਕੁ ਸਾਲਾਂ ਦਾ ਸੀਗਾ।
ਹਾਂਜੀ।
ਅੱਛਾ।
ਵਿਆਹ ਹੋਇਆ ਸੀ ਕਿ ਅਜੇ ਕੁਆਰੇ ਸੀ?
ਨਹੀਂ, ਕੁਆਰਾ ਹੀ ਸੀ।
ਅੱਛਾ, ਕੁਝ ਵੀ ਨਹੀਂ ਪਤਾ ਲੱਗਿਆ ਤੁਹਾਨੂੰ ਇੱਕਦਮ?
ਕੁਛ ਨਹੀਂ ਪਤਾ ਲੱਗਿਆ।
ਪਹਿਲਾਂ ਕਦੇ ਲੜਾਈ ਝਗੜਾ ਕੋਈ?
ਨਹੀਂ, ਕੋਈ ਲੜਾਈ ਝਗੜਾ ਨਹੀਂ ਸੀਗਾ।
ਹੂੰ।
ਅੱਛਾ।
ਹਾਂਜੀ।
ਤੇ ਹੁਣ ਥਾਣੇ ਕੰਪਲੀਟ ਕਰਤੀ ਜੀ?
ਹਾਂਜੀ ਹਾਂਜੀ।
ਤੇ ਪੁਲਿਸ ਆਈ ਸੀਗੀ?
ਪੁਲਿਸ ਆਈ ਸੀ।
ਅੱਛਾ ਜੀ।
ਮੁਲਜ਼ਮ ਹੋ ਗਏ ਗ੍ਰਿਫਤਾਰ ਜੀ, ਫੜ ਲਿਆ ਪੁਲਿਸ ਨੇ?
ਹਾਂਜੀ ਹਾਂਜੀ, ਫੜ ਲਿਆ।
ਹੂੰ।
ਕੀ ਮੰਗ ਕਰਦੇ ਹੋ?
ਹੈਂ?
ਕੀ ਮੰਗ ਕਰਦੇ ਹੋ?
ਸਜ਼ਾ ਮਿਲਣੀ ਚਾਹੀਦੀ ਹੈ।
ਸਜ਼ਾ ਦੀ ਕੋਈ ਕਾਨੂੰਨ ਨਹੀਂ।
ਸਜ਼ਾ ਦੀ ਸਾਨੂੰ ਤਾਂ ਇਨਸਾਫ ਚਾਹੀਦਾ।
ਹੂੰ। ਹੋਰ ਕਿੰਨੇ ਬੱਚੇ ਤੁਹਾਡੇ ਹੈ?
ਹੋਰ ਦੋ ਮੁੰਡੇ ਸੀਗੇ, ਇੱਕ ਤਾਂ ਮਰ ਗਿਆ, ਬਾਕੀ ਕੁੜੀ ਵਿਆਹੀ ਹੋਈ ਆ।
ਹੂੰ। ਹੂੰ। ਹਸਬੈਂਡ ਤੁਹਾਡੇ ਨਹੀਂ ਹੈਗੇ?
ਨਹੀਂ, ਉਹ ਵੀ ਨਹੀਂ ਹੈਗੇ।
ਕਿੰਨੇ ਟਾਈਮ ਹੋ ਗਿਆ ਉਹਨਾਂ ਦੇ?
ਉਹਨੂੰ ਸੱਤ ਸਾਲ ਹੋ ਗਏ।
ਲੱਗ
ਆਪ ਹੀ ਪਾਲਿਆ ਸੀ ਬੱਚਿਆਂ ਨੂੰ ਤੁਸੀਂ?
ਹਾਂਜੀ, ਮੈਂ ਆਪੇ ਪਾਲਿਆ ਸੀ, ਛੋਟੇ ਛੋਟਿਆਂ ਨੂੰ ਛੱਡ ਕੇ ਮਰ ਗਏ ਸੀ।
ਹੂੰ। ਸੋ ਰੀਝਾਂ ਸੀ ਕਿ ਹਾਂ ਵਿਆਹ ਕਰਨਾ ਸੀ ਮੁੰਡੇ ਦਾ, ਕੰਮ ਕਾਰ ਲੱਗੂਗਾ, ਵਿਆਹ ਕਰਾਂਗੇ ਵਧੀਆ।
ਹਾਂਜੀ, ਇਹ ਸੋਚਿਆ ਸੀ।
ਮੇਰਾ ਨਾਮ ਰਾਹੁਲ ਘਈ ਹੈ।
ਅੱਛਾ ਭਾਜੀ, ਕੀ ਗੱਲਬਾਤ ਹੋਈ ਆ ਤੇ ਜਿਹਦੀ ਡੈਥ ਹੋਈ ਆ ਉਹ ਤੁਹਾਡਾ ਕੀ ਲੱਗਦਾ ਸੀ?
ਉਹ ਐਕਚੁਅਲੀ ਮੇਰਾ ਬ੍ਰਦਰ ਸੀ, ਤਾਊ ਦਾ ਮੁੰਡਾ।
ਅੱਛਾ ਜੀ।
ਉਹਦਾ ਨਾਮ ਅਭਿਸ਼ੇਕ ਆ, ਉੱਦਾਂ ਉਹਨੂੰ ਪੁੰਨੂ ਕਹਿੰਦੇ ਆ।
ਅੱਛਾ ਜੀ।
ਉਹ ਐਕਚੁਅਲੀ ਹੋਇਆ ਕਿ ਵੀ ਸਾਡੀ ਨਾ ਮੇਰਾ ਤਾਏ ਦਾ ਵੱਡਾ ਮੁੰਡਾ ਮੰਦਿਰ ਜਾਣ ਲਈ ਪ੍ਰਸ਼ਾਦ ਲੈਣ ਗਿਆ ਸੱਤ ਵੱਜ ਕੇ ਕੁਛ ਟਾਈਮ ਤੇ।
ਅੱਛਾ ਜੀ।
ਉਹ ਕਿਸੇ ਨਾਲ ਉਹਨਾਂ ਨੇ ਮੁੰਡੇ ਨੇ ਉਹਨੂੰ ਕਿਸੇ ਪ- ਕਹਿ ਦਿੱਤਾ ਵੀ ਹੋਰ ਕੀ ਹਾਲ ਚਾਲ ਹੈ ਲੱਲੇ ਨੂੰ।
ਅੱਛਾ ਜੀ। ਅੱਛਾ ਜੀ।
ਤਾਂ ਲੱਲੇ ਨੇ ਕੀ ਕੀਤਾ, ਜਿਹੜੇ ਚਮਚ ਨਹੀਂ ਹੁੰਦੇ ਜੀ ਨੂਡਲ ਵਾਲੇ, ਉਹਦੇ ਨਾਲ ਉਹਨੇ ਨਾ ਉਹਦੇ ਮੇਰੇ ਭਰਾ ਦੀ ਨਾ ਜ਼ਖਮੀ ਕਰਤੀ ਸਾਰੀ ਪਿੱਠ ਮੁੰਡੇ ਨਾਲ ਲਾ ਕੇ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਅਸੀਂ ਉਹਦੇ ਮੁਹੱਲੇ ਗਏ, ਸਮਝਾਇਆ, ਚਲੋ ਬੋਲਬਾਲੀ ਹੋਈ ਜੋ ਵੀ ਆ, ਅਸੀਂ ਸਮਝਾਇਆ। ਉੱਥੇ ਉਹਨੇ ਧਮਕੀ ਦਿੱਤੀ ਸਾਨੂੰ ਕਿ ਅੱਜ ਰਾਤੋਂ ਰਾਤ ਜਾਂ ਕਿੱਦਾਂ ਵੀ ਇਹ ਮਾਰ ਦੇਣਾ।
ਹਾਂਜੀ।
ਮੇਰਾ ਵੀ ਮੈਂ ਔਨ ਡਿਊਟੀ ਗਵਰਨਮੈਂਟ ਮੁਲਾਜ਼ਮ ਹਾਂ।
ਹਾਂਜੀ।
ਕਹਿੰਦਾ ਮੈਨੂੰ ਪਤਾ ਵਾ ਤੂੰ ਕਿੱਥੇ ਜਾਣਾ ਕਿੱਥੇ ਨਹੀਂ, ਕਹਿੰਦਾ ਮੈਂ ਤੇਰਾ ਰਾਸਤੇ ਟਾਈਮ ਚੱਕ ਦੇਣਾ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਰਾਤ ਨੂੰ ਸਾਢੇ ਗਿਆਰਾਂ ਬਾਰਾਂ ਵਜੇ ਦੇ ਵਿੱਚ ਜਿਹੜਾ ਮੇਰਾ ਭਰਾ ਅਭਿਸ਼ੇਕ ਆ, ਉਹ ਐਕਚੁਅਲੀ ਰੌਲਾ ਪਿਆ।
ਹਾਂਜੀ। ਹਾਂਜੀ।
ਅਸੀਂ ਪਹਿਲਾਂ ਮੈਂ ਕੀਤਾ ਕਿ ਮੈਂ ਕਿਹਾ ਵੀ ਲੱਲਾ ਆ ਗਿਆ, ਲੈ ਵੀ ਵੀ ਗੱਲ ਵੱਧ ਗਈ ਹੈ। ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ, ਪੁਲਿਸ ਵਾਲਿਆਂ ਨੂੰ ਕਹਿ ਦਿੱਤਾ।
ਹਾਂਜੀ। ਹਾਂਜੀ।
ਇੰਨੇ ਨੂੰ ਜਿਹੜਾ ਕਾਲੂ ਇਹਦਾ ਫਰੈਂਡ ਸੀਗਾ, ਉਹਨੇ ਫਿਰ ਰੌਲਾ ਪਾਇਆ, ਕਹਿੰਦਾ ਲੱਲਾ ਮਾਰ ਗਿਆ।
ਹਾਂਜੀ। ਅੱਛਾ ਜੀ।
ਠੀਕ ਹੈ, ਇੱਦਾਂ ਦਾ। ਹੁਣ ਸ਼ੱਕ ਤਾਂ ਸਾਨੂੰ ਉਹਦੇ ਤੇ ਪੈਣਾ ਸੀ ਕਿ ਲੜਾਈ ਸਾਡੀ ਉਹਦੇ ਨਾਲ ਹੋਈ ਆ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਉਹੀ ਉਹਨੇ ਕੀ ਕੀਤਾ, ਉਹੀ ਸਾਡੇ ਨਾਲ ਹਸਪੀਟਲ ਗਿਆ, ਉਹੀ ਸਾਨੂੰ ਘਰੇ ਛੱਡ ਕੇ ਗਿਆ ਮੇਰੇ ਘਰ ਦੇ ਨੂੰ, ਤਾਂ ਇੱਦਾਂ ਇੱਦਾਂ ਗੱਡੀ 'ਚ ਗਏ ਸੀ।
ਹਾਂਜੀ। ਅੱਛਾ ਜੀ। ਹਾਂਜੀ।
ਫਿਰ ਅਸੀਂ ਪੁਲਿਸ ਵਾਲਿਆਂ ਨੂੰ ਦੱਸਿਆ, ਪੁਲਿਸ ਵਾਲਿਆਂ ਸਾਰਾ ਉਹਨਾਂ ਦੀ ਫੈਮਿਲੀ ਜੋ ਆ, ਜੋ ਕਾਰਵਾਈ ਬਣਦੀ ਉਹਨਾਂ ਨੇ ਉਹ ਕੀਤੀ।
ਹਾਂਜੀ।
ਉਹਦੇ ਘਰ ਦੇ ਨੂੰ ਲੱਲੇ ਤਾਂ ਰਿਸ਼ੀ ਨੂੰ ਪੁੱਛਤਾਛ ਕੀਤੀ।
ਹਾਂਜੀ।
ਅਸੀਂ ਤਾਂ ਇਹ ਵੀ ਕਿਹਾ ਉਹਨਾਂ ਨੂੰ ਵੀ ਸਾਨੂੰ ਸ਼ੱਕ ਇਹਨਾਂ ਤੇ, ਲੜਾਈ ਸਾਡੀ ਇਹਨਾਂ ਦੇ ਨਾਲ ਹੀ ਹੋਈ ਆ, ਹੋਰ ਕਿਸੇ ਦੇ ਨਾਲ ਤਾਂ ਹੋਈ ਨਹੀਂ ਸਾਡੀ।
ਅੱਛਾ ਜੀ। ਹਾਂਜੀ।
ਫਿਰ ਉਹ ਤਾਂ ਅਗਲੇ ਦਿਨ ਜਦ ਵੀਡੀਓ ਉਹਨਾਂ ਨੇ ਕੱਢੀ ਕੈਮਰੇ ਦੀ, ਸੀਸੀਟੀਵੀ ਜਿਹੜੀ ਆਈ ਆ, ਤੇ ਉਸ ਤੋਂ ਬਾਅਦ ਉਹਦੇ 'ਚ ਪਤਾ ਚੱਲਿਆ ਕਿ ਜਿਹੜਾ ਕਾਲੂ ਨਾਮ ਦਾ ਮੁੰਡਾ ਨਾ, ਉਹਨੇ ਮਾਰਿਆ ਸਾਡੇ ਅਭਿਸ਼ੇਕ ਭਰਾ ਨੂੰ, ਛੁਰਾ ਉਹਦੇ ਜੋ ਗਰਦਨ ਤੇ ਮਾਰਿਆ।
ਸੀ ਸੀ ਟੀ ਵੀ, ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕਾਲੂ ਕੌਣ ਹੈ, ਉਹਦੇ ਬਾਰੇ ਦੱਸੋਗੇ ਕੌਣ ਆ ਮੁੰਡਾ?
ਉਹ ਤਾਂ ਪੁਲ ਕਾਲੂ ਐਕਚੁਅਲੀ ਸਾਡੇ ਮਹੱਲੇ ਦਾ ਹੀ ਆ।
ਅੱਛਾ ਜੀ।
ਉਹ ਜਾਣੀ ਕਿ ਰਾਤ ਬਰਾਤੇ ਘੁੰਮਦਾ ਰਹਿੰਦਾ, ਹੁਣ ਭਰਾ ਨਾਲ ਚਲਾ ਗਿਆ, ਕਿੱਥੇ ਗਿਆ ਹੈ ਹੁਣ ਸਾਨੂੰ ਪਤਾ ਨਹੀਂ ਹੈ ਕਿੱਥੇ ਗਿਆ।
ਹਾਂ
ਉਹ ਪੁਲਿਸ ਵਾਲਿਆਂ ਦੇ ਕੋਲ ਆ, ਉਹ ਪੁੱਛਣਗੇ ਕੀ ਕਰਨ ਗਏ ਸੀ ਕੀ ਨਹੀਂ।
ਹਾਂਜੀ।
ਤਾਂ ਗੱਡ ਹਾਂ, ਨਸ਼ੇ ਕਰਦਾ ਜੀ ਕਾਲੂ।
ਨਸ਼ਾ ਨੁਸ਼ਾ ਕਰਦਾ ਹੈ ਕਾਲੂ ਜਿਹੜਾ?
ਅੱਛਾ ਜੀ।
ਤੇ ਗੱਡੀ ਵੀ ਉਹਨਾਂ ਨੇ ਜ਼ਬਤ ਕਰ ਲਈ ਆ, ਤਾਂ ਕਰਕੇ ਉਹ ਗੱਡੀ ਵੀ ਨਾਲ ਲੈ ਗਏ ਵੀ ਪੁੱਛਣਾ ਵੀ ਗੱਡੀ ਕਿੱਥੇ ਗਈ ਕਿੱਥੇ ਨਹੀਂ ਗਈ।
ਹਾਂਜੀ।
ਕਾਲੂ ਵੀ ਉੱਥੇ ਹੀ ਆ ਜੇਲ੍ਹ 'ਚ।
ਹਾਂਜੀ। ਅੱਛਾ ਜੀ।
ਤੇ ਹੁਣ ਉਹ ਦੇਖਦੇ ਪਏ ਕੀ ਕਾਰਵਾਈ, ਕਿਉਂ ਮਾਰਿਆ, ਉਹ ਦੱਸਣਗੇ ਹੁਣ ਉਹ ਸਾਨੂੰ। ਪਰ ਸਾਨੂੰ ਤਾਂ ਇੱਕੋ ਹੀ ਗੱਲ ਉਹਨੇ ਦੱਸੀ ਹੈ ਜੀ, ਦੇਖੋ ਕਾਲੂ ਜਦ ਇੱਥੇ ਸੀ ਕਹਿੰਦਾ ਲੱਲਾ ਮਾਰ ਗਿਆ ਸਾਨੂੰ ਤਾਂ
ਅੱਛਾ। ਹਾਂਜੀ। ਅੱਛਾ, ਹੁਣ ਤੁਹਾਡੇ ਮਨ 'ਚ ਡਰ ਹੈ ਕਿਤੇ ਨਾ ਕਿਤੇ ਵੀ ਜੇ ਉਹਨੂੰ ਅ, ਜਿਹੜਾ ਦੂਸਰਾ ਮੁੰਡਾ ਜਿਹਦਾ ਨਾਂ ਲੈ ਰਹੇ ਹੋ ਵੀ ਉਹ ਵੀ ਕੋਈ ਵੱਡੀ ਵਾਰਦਾਤ ਕਰ।
ਲੱਲਾ। ਹੁਣ ਦੇਖੋ ਜੀ, ਇੱਕ ਵਾਰੀ ਤਾਂ ਵਾਰਦਾਤ ਕਰ ਚੁੱਕੇ ਇੱਥੇ ਆ ਕੇ, ਚਲੋ ਸਾਡਾ ਫੈਸਲਾ ਵੀ ਹੋ ਗਿਆ, ਪਰ ਹੁਣ ਜਦ ਤੁਹਾਨੂੰ ਪਤਾ ਦੁਸ਼ਮਣੀ ਜੇ ਪੈ ਜਾਵੇ, ਕੋਈ ਗੱਲ ਹੋ ਜਾਵੇ ਜਾਂ ਰੱਖੀ ਉਹਨਾਂ ਦੁਸ਼ਮਣੀ, ਇਸ ਤਾਂ ਨਹੀਂ ਕੋਈ, ਇਹ ਸਾਰੀ ਉਹਨਾਂ ਦਾ ਹੁਣ ਪਤਾ ਥੋੜੀ ਨਾ ਵਾ ਕਿ ਕੀ ਰਾਤੋਂ ਰਾਤ ਕਰਦੇ ਸਾਡੇ।
ਹਾਂਜੀ। ਹਾਂਜੀ। ਹਾਂਜੀ।
ਅੱਛਾ, ਬੱਚੇ ਵੀ ਮਾਈਨਰ ਆ, ਸੋਲਾਂ ਤੋਂ ਸਤਾਰਾਂ ਸਾਲ ਦੇ, ਕੋਈ ਕੰਮ ਧੰਦਾ ਨਹੀਂ ਕਰਦੇ, ਵਿਹਲੇ ਆ।
ਅੱਛਾ ਜੀ। ਦਾ ਅੱਛਾ ਜੀ।
ਉਹਨਾਂ ਦੇ ਪੇਰੈਂਟਸ ਵੀ ਬਹੁਤ ਜ਼ਿਆਦਾ ਕਿ ਦੁਖੀ ਆ, ਉਹ ਬਹੁਤ ਜ਼ਿਆਦਾ ਵੀ ਆਪਣੇ ਘਰਦਿਆਂ ਨੂੰ ਵੀ ਤੰਗ ਕਰਦੇ ਆ।
ਹਾਂਜੀ। ਅੱਛਾ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਆਪਾਂ ਤਾਂ ਇਹੀ ਚਾਹੁੰਦੇ ਆ ਕਿ ਜਿਹੜੀ ਕਾਰਵਾਈ ਬਣਦੀ, ਜਿਹੜੀ ਮੇਰੀ ਕੰਪਲੇਂਟ ਵੀ ਇੱਕ ਲਿਖਾਈ ਹੈ ਲੱਲੇ ਤੇ ਰਿਸ਼ੀ ਤੇ ਮੈਂ ਵੀ ਉੱਤੇ ਵੀ ਕਾਰਵਾਈ ਕੀਤੀ ਜਾਵੇ, ਜਿਹੜੀ ਕਿ ਉਹਨੇ ਧਮਕੀ ਦਿੱਤੀ ਆ ਮਾਰਨ ਦੀ।
ਹਾਂਜੀ। ਠੀਕ। ਠੀਕ ਹੈ।
ਕਤਲ ਦੀ ਗੱਲ ਤਾਂ ਮੈਂ ਉਹ ਤਾਂ ਚਲੋ ਹੁਣ ਜੋ ਹੋ ਗਿਆ ਸੋ ਹੋ ਗਿਆ, ਉਹ ਪਤਾ ਲੱਗ ਜਾਊਗਾ।
ਹਾਂਜੀ।
ਜਿਹੜੀ ਉਹਨੇ ਅਸੀਂ ਦਿੱਤੀ ਆ, ਨੌ ਵੱਜ ਕੇ ਪੰਜਾਹ ਮਿੰਟ ਤੇ ਮੈਂ ਉੱਥੇ ਕੰਪਲੇਂਟ ਦੇ ਕੇ ਆਇਆ ਸੀ ਮੰਗਲਵਾਰ ਰਾਤ ਨੂੰ ਵੀ ਉੱਥੇ ਦਿੱਤੀ ਆ।
ਠੀਕ ਹੈ ਜੀ। ਅਤੇ ਰਾਤ ਨੂੰ ਬਾਰਾਂ ਇੱਕ ਵਜੇ ਕੰਮ ਹੋ ਗਿਆ।
ਇਹ ਰਾਤ ਨੂੰ ਗਿਆ ਸਾਢੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਇਹ ਕੰਮ ਹੋ ਗਿਆ। ਸਾਨੂੰ ਤਾਂ ਇਹ ਵੀ ਨਹੀਂ ਪੂਰਾ ਪਤਾ ਨਾ ਕਿ ਲੱਲਾ ਉਹਦੇ ਨਾਲ ਰਲਿਆ ਹੈ, ਲੱਲਾ ਇਹਦੇ ਨਾਲ ਰਲਿਆ, ਸਾਨੂੰ ਇਹ ਤੋਂ ਕੋਈ ਇਹ ਵੀ ਨਹੀਂ ਸਾਨੂੰ ਪਤਾ, ਇਹ ਤਾਂ ਪੁਲਿਸ ਵਾਲੇ ਪਤਾ ਕਰਾਉਣਗੇ ਜੀ।
ਉੱਥੇ ਹੀ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਤਾਂ ਕਰ ਲਿਆ, ਪਰ ਪਰਿਵਾਰ ਨੂੰ ਹਲੇ ਵੀ ਸ਼ੱਕ ਹੈ ਕਿ ਜਿਨ੍ਹਾਂ ਨਾਲ ਉਹਨਾਂ ਦੀ ਪੁਰਾਣੀ ਦੁਸ਼ਮਣੀ ਸੀ, ਉਹਨਾਂ ਦਾ ਵੀ ਇਸ ਵਾਰਦਾਤ ਦੇ ਵਿੱਚ ਕੋਈ ਨਾ ਕੋਈ ਹੱਥ ਜ਼ਰੂਰ ਹੋਵੇਗਾ, ਜਿਸ ਕਰਕੇ ਪੁਲਿਸ ਨੂੰ ਇਸ ਮਾਮਲੇ ਦੀ ਵੀ ਜਾਂਚ ਕਰਨ ਦੀ ਗੱਲ ਕਹੀ ਹੈ। ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।